ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਆਪਾਂ ਐਤਵਾਰ ਨੂੰ ਜਿਵੇਂ ਪਹਿਲਾਂ ਪੇਪਰ ਅਪਲੋਡ ਕਰਦੇ ਸੀ, ਵਿੱਚ ਦੀ ਕੁਛ ਹਫ਼ਤੇ ਨਹੀਂ ਕੀਤਾ, ਦੀਵਾਲੀ ਦਾ ਸੀਜ਼ਨ ਆ ਗਿਆ ਸੀ, ਫਿਰ ਥੋੜ੍ਹਾ ਬਿਮਾਰ ਹੋਣ ਕਰਕੇ ਅਤੇ ਹੁਣ ਸਮੇਂ ਦੀ ਕਮੀ ਹੋਣ ਕਰਕੇ ਨਹੀਂ ਕੀਤਾ ਜਾ ਰਿਹਾ ਸੀ। ਅੱਜ ਵੀ ਪੇਪਰ ਅਪਲੋਡ ਕਰ ਰਹੇ ਹਾਂ। ਬਹੁਤ ਆਸਾਨ ਪੇਪਰ ਆ, ਇੱਕ ਦੋ ਗਲਤੀਆਂ ਵਾਲਾ ਪੇਪਰ ਹੋਊ ਮਸਾਂ ਅਤੇ ਪਰ ਇਹਦੀ ਪੰਜਾਬੀ ਆਪਾਂ ਅਪਲੋਡ ਨਹੀਂ ਕਰ ਸਕਦੇ ਕਿਉਂਕਿ ਟਾਈਪ ਨਹੀਂ ਕੀਤਾ, ਨਾ ਹੀ ਫੋਨ 'ਚ ਕੀਤਾ ਗਿਆ ਅਤੇ ਨਾ ਹੀ PC ਚੱਲਿਆ। ਅਤੇ ਹਾਂ, ਪੇਡ ਵਾਲਿਆਂ ਨੂੰ ਜ਼ਰੂਰ ਫੋਟੋ ਸੈਂਡ ਕਰ ਦਾਂਗੇ ਗਰੁੱਪ ਦੇ ਵਿੱਚ ਵੀ ਜਿੱਥੋਂ ਆਪਾਂ ਰਿਕਾਰਡ ਕੀਤਾ ਹੋਊਗਾ। ਪਰ ਬਹੁਤ ਆਸਾਨ ਪੇਪਰ ਆ ਅਤੇ ਕੋਸ਼ਿਸ਼ ਕਰੋ ਦੋ ਚਾਰ ਗਲਤੀਆਂ ਮਸਾਂ ਆਉਣ, ਦੋ ਚਾਰ ਗਲਤੀਆਂ ਤਾਂ ਹੈ ਵੀ ਨਹੀਂ ਗਾ, ਵੱਧ ਤੋਂ ਵੱਧ ਦੋ ਗਲਤੀਆਂ ਜੇ ਕਿਤੇ ਆ ਜਾਣ ਤਾਂ। ਅਤੇ ਇੱਕ 12ਵੇਂ ਮਹੀਨੇ 'ਚ ਪੁੱਛ ਰਹੇ ਸੀ ਪੇਪਰ ਦਾ, ਉਹ ਭਾਈ ਬੋਰਡ ਦਾ ਕੁਛ ਨਹੀਂ ਪਤਾ। ਬੋਰਡ ਦਾ ਇਹ ਨਹੀਂ ਪਤਾ 12ਵੇਂ ਮਹੀਨੇ 'ਚ ਲੈ ਲਏ ਪੇਪਰ, ਇਹ ਨਹੀਂ ਪਤਾ 3 ਕੁ ਦਿਨ ਪਹਿਲਾਂ ਕਹਿ ਦੇਣ ਵੀ ਅਸੀਂ ਤਾਂ ਮੁਲਤਵੀ ਕਰਤਾ। ਉਹਦੀ ਆਪਣੇ ਕੋਲ ਕੋਈ ਖਬਰ ਨਹੀਂ ਆਈ ਅਤੇ ਉਹ ਤੋਂ ਮੌਕੇ 'ਤੇ ਪਤਾ ਲੱਗਣਾ। ਤੁਸੀਂ 12ਵੇਂ ਮਹੀਨੇ ਵਾਲੀ ਡੇਟ ਨੂੰ ਸਹੀ ਸਮਝ ਕੇ ਆਪਦੀ ਤਿਆਰੀ ਕਰੋ। ਉਹਦੇ ਲਈ ਤੁਹਾਨੂੰ ਦੱਸਿਆ ਹੋਇਆ, ਨੌਵੀਂ 10ਵੀਂ ਦੀ ਗ੍ਰਾਮਰ ਵਿਆਕਰਨ ਪੜ੍ਹੋ, 10ਵੀਂ ਦੀ ਸਮਾਜਿਕ ਸਿੱਖਿਆ ਭਾਗ ਦੂਜਾ ਪੜ੍ਹੋ, 'ਚ ਪੰਜਾਬ ਦਾ ਇਤਿਹਾਸ ਆ ਜਾਂਦਾ, ਅਤੇ ਸੱਭਿਆਚਾਰ ਲਈ 12ਵੀਂ ਦੀ ਪੰਜਾਬੀ ਲਾਜ਼ਮੀ ਪੜ੍ਹੋ। ਅਤੇ ਚਲੋ ਫਿਰ ਆਪਾਂ ਹੁਣ ਤੁਹਾਨੂੰ ਪੇਪਰ ਵਾਂਗੂ ਪਹਿਲਾਂ ਟਰਾਇਲ ਪੈਰਾ ਬੋਲਦੇ ਹਾਂ, ਫਿਰ ਉਹ ਤੋਂ ਬਾਅਦ ਪ੍ਰੋਪਰ ਪੈਰਾ ਬੋਲਾਂਗੇ, ਫਿਰ ਵਿੱਚ ਦੀ 2 ਮਿੰਟ ਦੀ ਬ੍ਰੇਕ ਹੋਊਗੀ, ਫਿਰ ਉਹ ਤੋਂ ਬਾਅਦ ਖਾਲੀ ਵੀਡੀਓ ਚੱਲੂ, ਫਿਰ 2.5 ਮਿੰਟਾਂ ਦਾ ਪੈਰਾ ਬੋਲਿਆ ਜਾਊ। ਚਲੋ ਫਿਰ ਟਰਾਇਲ ਪੈਰੇ ਲਈ ਰੈਡੀ ਹੋ ਜਾਓ। ਰੈਡੀ। ਦੇਖਿਆ ਜਾਵੇ ਤਾਂ ਵਾਹਨਾਂ ਅਤੇ ਸਨਅਤੀ ਨਿਕਾਸੀਆਂ, ਧੂੜ ਅਤੇ ਮੌਸਮ ਦੇ ਪੈਟਰਨ ਵਰਗੇ ਕਾਰਕਾਂ ਦਾ ਮਿਸ਼ਰਣ ਦਿੱਲੀ ਅਤੇ ਦੇਸ਼ ਦੇ ਦੂਜੇ ਵੱਡੇ ਸ਼ਹਿਰਾਂ ਨੂੰ ਪ੍ਰਦੂਸ਼ਿਤ ਕਰਦਾ ਹੈ ਡੰਡੀ। ਵੱਡੇ ਸ਼ਹਿਰਾਂ ਵਿੱਚ ਤਾਂ ਇਹਨਾਂ ਪ੍ਰਦੂਸ਼ਣ ਦੇ ਸਰੋਤਾਂ ਦਾ ਇੱਕ ਵੱਡਾ ਹਿੱਸਾ ਪੂਰੇ ਸਾਲ ਮੌਜੂਦ ਰਹਿੰਦਾ ਹੈ ਡੰਡੀ। ਬਦਕਿਸਮਤੀ ਨਾਲ ਸਿਰਫ ਸਰਦੀਆਂ ਦੌਰਾਨ ਹੀ ਸਾਨੂੰ। ਲਓ ਜੀ, ਤੁਹਾਡਾ ਟਰਾਇਲ ਪੈਰਾ ਹੋ ਗਿਆ ਅਤੇ ਪ੍ਰੋਪਰ ਪੈਰਾ ਬੋਲਣ ਲੱਗਦੇ ਹਾਂ। ਉਹਦੇ ਲਈ ਰੈਡੀ ਹੋ ਜਾਓ। ਜਿਹਦੇ ਕੋਲ PC ਨਹੀਂ, ਉਹ ਆਪਦਾ ਪੰਜਾਬੀ ਲਿਖ ਕੇ ਦੇਖ ਲਓ। ਜੇ ਫਿਰ ਵੀ ਕਿਸੇ ਨੂੰ ਕੋਈ ਇੱਕ ਅੱਧੇ ਸ਼ਬਦ ਦੀ ਕੋਈ ਪ੍ਰੋਬਲਮ ਆਈ, ਕਿਉਂਕਿ ਅੱਜ ਪੰਜਾਬੀ ਨਹੀਂ ਅਪਲੋਡ ਕਰਦੇ, ਤਾਂ ਉਹ ਪਰਸਨਲ ਪੁੱਛ ਲਓ, ਕੋਈ ਗੱਲ ਨਹੀਂ, ਆਪਾਂ ਦੱਸ ਦਿਆਂਗੇ। ਅਤੇ ਹੁਣ ਰੈਡੀ ਹੋ ਜਾਓ, ਪ੍ਰੋਪਰ ਪੈਰਾ ਬੋਲਣ ਲੱਗੇ ਆਪਾਂ ਤੁਹਾਨੂੰ।
ਰੈਡੀ। ਖੇਤੀ ਕਾਨੂੰਨਾਂ ਦੇ ਮੁੱਦੇ ਉੱਤੇ ਸਾਲ ਭਰ ਚੱਲੇ ਸੰਘਰਸ਼ ਦੌਰਾਨ ਇਹ ਮਸਲੇ ਵਾਰ-ਵਾਰ ਉਠਾਏ ਅਤੇ ਵਿਚਾਰੇ ਜਾਂਦੇ ਰਹੇ ਹਨ ਡੰਡੀ। ਕਿਸਾਨ ਸੰਘਰਸ਼ ਤੋਂ ਸਿੱਖੇ ਸਬਕ ਅਜਾਈਂ ਨਹੀਂ ਜਾਣ ਦੇਣੇ ਚਾਹੀਦੇ ਡੰਡੀ। ਆਉਂਦੇ ਕੁਝ ਦਿਨਾਂ ਵਿੱਚ ਇਹ ਅੰਕੜੇ ਤਾਂ ਬਾਹਰ ਆ ਜਾਣਗੇ ਕਿ ਇਸ ਸੀਜ਼ਨ ਵਿੱਚ ਕਿੰਨੀ ਫਸਲ ਖਰੀਦੀ ਗਈ ਅਤੇ ਮਿੱਥੇ ਟੀਚੇ ਤੋਂ ਕਿੰਨੀ ਵੱਧ ਪੈਦਾਵਾਰ ਹੋਈ ਹੈ ਡੰਡੀ। ਸਰਕਾਰਾਂ ਆਪਣੀ ਪਿੱਠ ਥਾਪੜਨਗੀਆਂ ਕਿ ਉਹਨਾਂ ਕੇਂਦਰੀ ਪੂਲ ਵਿੱਚ ਕਿੰਨਾ ਵੱਡਾ ਹਿੱਸਾ ਪਾਇਆ ਹੈ ਡੰਡੀ। ਪਰ ਇਹ ਅੰਕੜੇ ਕਦੇ ਬਾਹਰ ਨਹੀਂ ਆਉਣਗੇ ਕਿ ਕਿਸਾਨਾਂ ਨੇ ਆਪਣੀ ਫਸਲ ਵੇਚਣ ਲਈ ਕੁੱਲ ਕਿੰਨੇ ਲੱਖ ਘੰਟੇ ਮੰਡੀਆਂ ਵਿੱਚ ਰੁਲਦਿਆਂ ਅਤੇ ਗੇੜੇ ਲਾਉਂਦਿਆਂ ਗੁਜ਼ਾਰੇ ਡੰਡੀ। ਇਹ ਅੰਕੜੇ ਵੀ ਕਿਤੋਂ ਨਹੀਂ ਲੱਭਣੇ ਕਿ DAP ਖਾਦ ਲੈਣ ਲਈ ਉਹਨਾਂ ਡੀਲਰਾਂ ਦੇ ਕਿੰਨੇ ਗੇੜੇ ਲਾਏ ਡੰਡੀ। ਦੀਵਾਲੀ ਵਾਲੀ ਰਾਤ ਮੰਡੀ ਵਿੱਚ ਆਪਣੀ ਫਸਲ ਦੀ ਢੇਰੀ ਉੱਤੇ ਬੈਠਾ ਕਿਸਾਨ ਇਹ ਸੋਚਦਾ ਤਾਂ ਹੋਵੇਗਾ ਕਿ ਮੰਤਰੀਆਂ ਨੇ ਮੰਡੀਆਂ ਵਿੱਚ ਆ ਕੇ ਉਹਨਾਂ ਦੀਆਂ ਮੁਸ਼ਕਲਾਂ ਹੱਲ ਕਿਉਂ ਨਹੀਂ ਕੀਤੀਆਂ ਪ੍ਰਸ਼ਨ ਚਿੰਨ੍ਹ। ਇਹ ਮੰਤਰੀ ਕਿਸਾਨਾਂ ਦੇ ਹੱਕ ਵਿੱਚ ਉੱਥੇ ਹੀ ਮੁਜ਼ਾਹਰੇ ਕਿਉਂ ਕਰਦੇ ਰਹੇ ਜਿੱਥੇ ਉਹਨਾਂ ਦੀਆਂ ਲੱਥੀਆਂ ਪੱਗਾਂ ਦੀਆਂ ਤਸਵੀਰਾਂ ਤਾਂ ਕੁੱਲ ਜਹਾਨ ਦੇਖ ਸਕੇ, ਪਰ ਉਸ ਕਿਸਾਨ ਦੀ ਤਸਵੀਰ ਕਿਸੇ ਨੂੰ ਨਜ਼ਰ ਨਾ ਆਵੇ ਜਿਸ ਦੀ ਪੱਗ ਉਸ ਦੀ ਫਸਲ ਦੇ ਨਾਲ ਹੀ ਮੰਡੀਆਂ ਵਿੱਚ ਰੁਲਦੀ ਰਹਿੰਦੀ ਹੈ ਡੰਡੀ। ਇਸੇ ਤਰ੍ਹਾਂ ਹੀ ਹਾਂਜੀ, ਰੈਡੀ ਹੋ ਜਾਓ, ਦੂਜਾ ਪੈਰਾ ਬੋਲਣ ਲੱਗੇ ਹਾਂ। ਰੈਡੀ। ਇਤਿਹਾਸ ਗਵਾਹ ਹੈ ਕਿ ਅਫਗਾਨੀ ਅਤੇ ਈਰਾਨੀ ਧਾੜਵੀਆਂ ਵੱਲੋਂ ਕੀਤੀ ਗਈ ਕਤਲੋਗਾਰਤ ਦਾ ਸਭ ਤੋਂ ਵੱਧ ਖਮਿਆਜ਼ਾ ਸਿੱਖ ਸਮਾਜ ਨੇ ਭੁਗਤਿਆ। ਡੰਡੀ। ਮਹਾਰਾਜਾ ਰਣਜੀਤ ਸਿੰਘ ਇਸ ਕਤਲੋਗਾਰਤ ਦੇ ਕਿੱਸੇ ਕਹਾਣੀਆਂ ਸੁਣ ਕੇ ਹੀ ਜਵਾਨ ਨਹੀਂ ਹੋਏ ਸਨ, ਬਲਕਿ ਉਹ ਖੁਦ ਇੱਕ ਐਸੇ ਜਿਉਂਦੇ ਜਾਗਦੇ ਗਵਾਹ ਸਨ, ਜਿਨ੍ਹਾਂ ਨੇ ਇਹ ਜ਼ੁਲਮ ਦੇਖੇ ਅਤੇ ਉਹਨਾਂ ਦਾ ਮੁਕਾਬਲਾ ਕਰਕੇ ਇਤਿਹਾਸ ਦਾ ਰੁੱਖ ਹੀ ਪਲਟ ਦਿੱਤਾ ਸੀ। ਡੰਡੀ। ਮੁਗਲਾਂ ਵੱਲੋਂ ਸਿੱਖ ਧਰਮ ਦੇ ਧਾਰਮਿਕ ਅਸਥਾਨਾਂ ਦੀ ਬੇਅਦਬੀ ਅਤੇ ਸਿੱਖ ਕੌਮ ਦੇ ਕਤਲੇਆਮ ਦੇ ਬਾਵਜੂਦ ਉਹਨਾਂ ਨੇ ਕਦੇ ਵੀ ਧਾਰਮਿਕ ਕੱਟੜਤਾ ਨੂੰ ਅੱਜ ਦੀ ਤਰ੍ਹਾਂ ਖਾਲਸਾ ਰਾਜ ਦੀ ਪ੍ਰਸ਼ਾਸਨਿਕ ਅਤੇ ਨਿਆਂ ਵਿਵਸਥਾ ਉੱਤੇ ਭਾਰੂ ਨਹੀਂ ਹੋਣ ਦਿੱਤਾ। ਡੰਡੀ। ਧਰਮ ਵਿਸ਼ੇਸ਼ ਦੀ ਰਾਜਨੀਤੀ ਕਰਨ ਵਾਲੇ ਨੇਤਾਵਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਵਿਲੱਖਣ ਪ੍ਰਤਿਭਾ ਤੋਂ ਸਿੱਖਣਾ ਚਾਹੀਦਾ ਹੈ ਕਿ ਧਰਮ ਨਿਰਪੱਖ ਰਾਜਨੀਤੀ ਸੰਵਿਧਾਨ ਦੀ ਪ੍ਰਸਤਾਵਨਾ ਦੇ ਬਰਾਬਰੀ, ਸੁਤੰਤਰਤਾ ਅਤੇ ਭਾਈਚਾਰੇ ਦੇ ਸਿਧਾਂਤ ਨੂੰ ਲਾਗੂ ਕਰਨ ਲਈ ਸਮਾਜ ਦੀ ਇੱਕ ਬੁਨਿਆਦੀ ਜ਼ਰੂਰਤ ਹੈ, ਜਿਸ ਤੋਂ ਬਿਨਾਂ ਦੇਸ਼ ਦਾ ਸਮਾਜਿਕ ਅਤੇ ਆਰਥਿਕ ਵਿਕਾਸ ਅਧੂਰਾ ਹੀ ਰਹੇਗਾ ਡੰਡੀ। ਰਣਜੀਤ ਸਿੰਘ ਦਾ ਜਨਮ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਮਹਾਂ ਸਿੰਘ ਦੇ ਘਰ 13 ਨਵੰਬਰ 1780 ਨੂੰ ਹੋਇਆ ਸੀ ਡੰਡੀ। ਉਹਨਾਂ ਦੀ ਬਚਪਨ ਦੀ ਜ਼ਿੰਦਗੀ ਉੱਤੇ ਚਰਚਾ ਕਰਦੇ ਆਪਣੀ ਪ੍ਰਸਿੱਧ ਕਿਤਾਬ ਸਿੱਖਾਂ ਦਾ ਇਤਿਹਾਸ ਵਿੱਚ ਸਿੱਖ ਇਤਿਹਾਸਕਾਰ ਖੁਸ਼ਵੰਤ ਸਿੰਘ ਲਿਖਦੇ ਹਨ ਕਿ ਜੰਮੂ ਉੱਤੇ ਕਬਜ਼ਾ ਕਰਨ ਲਈ।